ਆਮ ਆਦਮੀ ਪਾਰਟੀ ਜਿੰਦਾਬਾਦ! ਪੁਸ਼ਪਿੰਦਰ ਭਨੋਟ ਬਿੱਟੂ ਜੀ ਜਿੰਦਾਬਾਦ! ਆ ਗਿਆ ਵੀ ਆ ਗਿਆ, ਝਾੜੂ ਵਾਲਾ ਆ ਗਿਆ। ਛਾ ਗਿਆ ਵੀ ਛਾ ਗਿਆ, ਝਾੜੂ ਵਾਲਾ ਛਾ ਗਿਆ। ਆ ਗਿਆ ਵੀ ਆ ਗਿਆ, ਝਾੜੂ ਵਾਲਾ ਆ ਗਿਆ। ਛਾ ਗਿਆ ਵੀ।
ਅੱਜ ਵਾਰਡ ਨੰਬਰ 68 ਵਿੱਚ ਜਿਹੜੀ ਅਸੀਂ ਕੰਪੇਨ ਸ਼ੁਰੂ ਕੀਤੀ ਹੈ ਘਰ ਘਰ ਜਾਣ ਦੀ, ਜਿੱਥੇ ਜਿੱਥੇ ਜਾ ਰਹੇ ਹਾਂ, ਉੱਥੇ ਉੱਥੇ ਸਾਨੂੰ ਪੂਰਾ ਹੁੰਗਾਰਾ ਮਿਲ ਰਿਹਾ ਹੈ। ਹਰ ਕੋਈ ਕਹਿ ਰਿਹਾ ਹੈ ਕਿ ਜਿਹੜੇ 2.5 ਸਾਲਾਂ ਵਿੱਚ ਵਿਕਾਸ ਹੋਇਆ, ਐਮਐਲਏ ਸਾਹਿਬ ਵੱਲੋਂ ਕਰਾਇਆ ਗਿਆ। ਮੈਂ ਐਮਐਲਏ ਸਾਹਿਬ ਦਾ ਵੀ ਪਹਿਲੇ thanks ਕਰਦਾ, ਜਿਨ੍ਹਾਂ ਨੇ ਜਿੱਤਣ ਤੋਂ ਬਾਅਦ ਮੈਨੂੰ ਇਸ ਵਾਰਡ 'ਚ ਮੇਰੀ ਡਿਊਟੀ ਲਾਈ। ਮੇਰੇ ਕਹਿਣ ਤੇ ਉਹਨਾਂ ਨੇ ਮੇਰੇ ਪਿੱਠ 'ਤੇ ਆਸ਼ੀਰਵਾਦ ਦਿੱਤਾ, ਮੈਂ ਕੰਮ ਕਰਾਏ। ਐਮਐਲਏ ਸਾਹਿਬ ਨੇ ਮਗਰੋਂ ਕੋਈ ਵੀ ਫੰਡਾਂ ਦੀ ਕਮੀ ਨਹੀਂ ਆਉਣ ਦਿੱਤੀ। ਮੇਰੇ ਇਲਾਕੇ 'ਚ 35-40 ਲੱਖ ਦੇ ਕੰਮ ਕਰਾਏ। ਅੱਜ ਮੈਨੂੰ ਮੌਕਾ ਮਿਲਿਆ ਉਸੇ ਮੁੱਦੇ ਤੇ, ਵਿਕਾਸ ਦੇ ਮੁੱਦੇ ਤੇ, ਕਰਾਏ ਗਏ ਕੰਮਾਂ ਤੇ। ਆ ਜਿਹੜੇ ਮੇਰੇ ਵਾਰਡ 'ਚ ਸੜਕਾਂ ਬਣ ਗਈਆਂ, ਦਰਿਆ ਦੇ ਨਾਲ ਨਾਲ ਸੜਕਾਂ ਬਣ ਗਈਆਂ, ਪੌਦੇ ਲੱਗ ਗਏ, ਲਾਈਟਾਂ ਲੱਗ ਗਈਆਂ। ਆਹ ਸਟਰੀਟ ਲਾਈਟਾਂ ਦੇਖੋ ਜਗਮਗਾ ਰਿਹਾ। ਜਿੱਥੇ ਹਰ ਗਲੀ 'ਚ ਇੱਕ ਲਾਈਟ ਹੁੰਦੀ ਸੀ, ਅੱਜ ਉੱਥੇ ਪੰਜ ਪੰਜ ਲਾਈਟਾਂ ਲੱਗ ਗਈਆਂ, ਨਵੇਂ ਟਿਊਬਵੈੱਲ ਲੱਗ ਗਏ, ਨਵੇਂ ਟਰਾਂਸਫਾਰਮਰ ਲੱਗ ਗਏ। ਆ ਮੇਰੇ ਅੱਜ ਜਿੱਥੇ ਮੈਂ ਘੁੰਮ ਰਿਹਾ ਨਿਊ ਚੰਦਾ ਨਗਰ, ਉੱਥੇ 1 ਕਰੋੜ 85 ਲੱਖ ਦੀ ਲਾਗਤ ਨਾਲ ਤਾਰਾਂ ਉੱਚੀਆਂ ਕਰਾਉਣ ਦਾ ਕੰਮ ਸ਼ੁਰੂ ਕਰਾਇਆ ਗਿਆ। ਕੋਈ ਵੀ ਕੰਮ ਅਸੀਂ 2.5 ਸਾਲਾਂ 'ਚ ਛੱਡਿਆ ਨਹੀਂ ਹੈਗਾ। ਜੇ ਮੈਨੂੰ ਮੇਰੇ ਵੋਟਰ 21 ਤਰੀਕ ਨੂੰ ਝਾੜੂ ਤੇ ਮੋਹਰਾਂ ਲਾ ਕੇ ਮੈਨੂੰ ਜਿਤਾਉਣਗੇ, ਮੈਨੂੰ ਕਾਰਪੋਰੇਸ਼ਨ ਦੇ ਹਾਊਸ 'ਚ ਭੇਜਣਗੇ, ਤਾਂ ਤਿੰਨ ਗੁਣਾ ਇੱਥੇ ਮੇਰੇ ਵਾਰਡ ਦੀ ਤਰੱਕੀ ਹੋਏਗੀ, ਕਿਉਂਕਿ ਸਰਕਾਰ ਵੀ ਐਮਐਲਏ ਵੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੇ, ਕੌਂਸਲਰ ਵੀ ਆਮ ਆਦਮੀ ਪਾਰਟੀ ਦੇ। ਅਸੀਂ ਤਿੰਨ ਗੁਣਾ ਅਸੀਂ ਇੱਥੇ ਫੰਡ ਲਿਆਵਾਂਗੇ। ਸੀਐਮ ਸਾਹਿਬ ਸਾਡੇ ਪੰਜਾਬ ਦੇ, ਜਿਨ੍ਹਾਂ ਦਾ ਪੂਰਾ ਹੱਥ ਹੈ ਸਾਡੇ ਐਮਐਲਏ ਸਾਹਿਬ ਤੇ।
ਬਿੱਟੂ ਸਾਹਿਬ, ਜਿੱਤੇ ਹੋਏ ਹੋ।
ਵਿਕਾਸ ਵੱਲੋਂ ਕੋਈ ਕਮੀ ਵਿਕਾਸ ਕੋਈ ਕਮੀ ਨਹੀਂ ਆਉਣ ਦੇਵਾਂਗਾ, ਕਿਉਂਕਿ ਬਗੈਰ ਪਾਵਰ ਤੋਂ ਵੀ ਮੈਂ ਇੰਨੇ ਕੰਮ ਕਰਾਤੇ। ਜੇ ਮੈਨੂੰ ਮੇਰੇ ਵਾਰਡ ਵਾਲੇ ਮੈਨੂੰ ਪਾਵਰ ਦੇਣਗੇ, ਮੈਂ ਇਸ ਤੋਂ ਤਿੰਨ ਗੁਣਾ ਕੰਮ ਕਰਾ ਕੇ ਇਸ ਵਾਰਡ ਨੂੰ 95 ਵਾਰਡਾਂ ਚੋਂ ਸਭ ਤੋਂ ਵਧੀਆ ਵਾਰਡ ਬਣਾਊਂਗਾ।
ਸਰ, ਅਸੀਂ ਤਾਂ ਇੱਕੋ ਚੀਜ਼ ਚਾਹੁੰਦੇ ਹਾਂ, ਜੋ ਅੱਜ 2.5 ਸਾਲਾਂ ਵਿੱਚ ਕੰਮ ਹੋਇਆ ਹੈ, ਕੰਮ ਨੂੰ ਵੋਟ ਪਾਓ। ਇਸੇ ਤਰੀਕੇ ਨਾਲ ਜੇ ਕੰਮ ਦੀ ਸਪੀਡ ਲੈਣੀ ਹੈ, ਸਾਡੇ ਭਰਾ ਬਿੱਟੂ ਨੂੰ ਜਿਤਾਓ, ਡਬਲ ਇੰਜਨ ਸਰਕਾਰ ਬਣੂਗੀ। ਸਾਡਾ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਆਈਆਂ, ਸਭ ਸੁਪਨੇ ਦੇ ਕੇ ਗਈਆਂ ਵੀ ਲਾਈਟਾਂ ਦੇਵਾਂਗੇ, ਸੜਕਾਂ ਦੇਵਾਂਗੇ। ਇਹਨਾਂ ਨੇ ਹਕੀਕਤ ਵਿੱਚ ਦਿੱਤਾ ਹੈ। ਦੇਣ ਤੋਂ ਬਾਅਦ ਵੋਟ ਮੰਗੀ ਹੈ, ਇਹਨਾਂ ਦਾ ਅਧਿਕਾਰ ਹੈ। ਜੇ ਆਪਾਂ ਹੁਣ ਵੀ ਨਾ ਦਈਏ, ਫਿਰ ਆਪਾਂ ਨਰਕ ਦੇ ਵਿੱਚ ਰਵਾਂਗੇ। ਸਾਡਾ ਸਭ ਨੂੰ ਇਹੀ ਬੇਨਤੀ ਹੈ, ਇਹ ਮੌਕਾ 21 ਤਰੀਕ ਹੈ, ਝਾੜੂ ਨੂੰ ਬਟਨ ਦਬਾ ਕੇ ਇਹਨਾਂ ਨੂੰ ਜਿਤਾਓ। ਚੌਧਰੀ ਮਦਨ ਲਾਲ ਬੱਗਾ ਜੀ ਕੋਲ ਜਾਈਏ ਇਹਨਾਂ ਨੂੰ ਨਾਲ ਲੈ ਕੇ। ਇਸ ਕਰਕੇ ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ।
ਆਮ ਆਦਮੀ ਪਾਰਟੀ।
ਹਾਂਜੀ। ਸਾਡੇ ਇਲਾਕੇ ਦੀ ਸਾਰਾ ਕੁਝ ਕੰਮ ਇਹਨਾਂ ਨੇ ਬਹੁਤ ਵਧੀਆ ਕੰਮ ਕਰਾਇਆ ਵਾ। ਬੱਗਾ ਜੀ ਰਹਿਮ ਨੇ ਸਾਰੇ ਕੰਮ ਸਾਡੇ ਹੋਏ ਆ। ਹਰ ਵੇਲੇ ਇਹ ਸਾਡੇ ਨਾਲ ਖੜ੍ਹੇ ਆ, ਭਰਾ ਹੈ ਸਾਡੇ ਵੱਡੇ ਇਹ।
ਇੱਦਾਂ ਦੇ ਕੰਮ ਹੋ ਚੁੱਕੇ ਨੇ ਨਾ, ਕੌਂਸਲਰ ਬਿਨਾਂ ਵੀ ਕੰਮ ਕਰਾਏ ਤੁਹਾਡੇ ਇਲਾਕੇ ਵਿੱਚ?
ਕੌਂਸਲਰ ਤੋਂ ਬਿਨਾਂ ਬਹੁਤ ਕੰਮ ਹੋਏ ਆ। ਸਾਡੇ ਗਲੀ ਮੁਹੱਲਾ ਕੋਈ ਵੀ ਚੀਜ਼ ਆ, ਸਾਨੂੰ ਕਦੀ ਕੋਈ ਦਿੱਕਤ ਨਹੀਂ ਆਉਂਦੀ ਪੈਂਦੀ। ਹਰ ਵੇਲੇ ਸਾਡੇ ਨਾਲ ਖੜ੍ਹੇ ਆ, ਮੋਢੇ ਨਾਲ ਮੋਢਾ ਜੋੜਦੇ ਨੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਾਂ ਨੂੰ ਇਹੀ ਅਪੀਲ ਕਰਾਂਗੇ ਜੀ, ਵੱਧ ਤੋਂ ਵੱਧ ਝਾੜੂ ਤੇ ਮੋਹਰ ਲਾਓ, ਵੱਧ ਤੋਂ ਵੱਧ ਵੋਟਾਂ ਨਾਲ ਭਾਜੀ ਨੂੰ ਜਿਤਾਓ।
ਕਿਹੜਾ ਵਾਰਡ ਨੰਬਰ ਕੀ ਪੈਂਦਾ ਜੀ?
ਵਾਰਡ ਨੰਬਰ 68 ਜੀ ਸਾਡਾ।
ਅੱਜ ਵਾਰਡ ਨੰਬਰ 68 ਦੇ ਵਿੱਚ ਸਾਡੇ ਪੁਸ਼ਪਿੰਦਰ ਭਨੋਟ ਬਿੱਟੂ ਜੀ ਦੀ ਅਗਵਾਈ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਹਾਂ। ਸਾਡੇ ਜਿਹੜੇ ਚੌਧਰੀ ਮਦਨ ਲਾਲ ਬੱਗਾ ਜੀ ਨੇ, ਉਹਨਾਂ ਨੇ ਹਲਕਾ ਨਾਰਥ ਦੇ ਵਿੱਚ ਜਨਤਾ ਨੂੰ ਦੱਸਣ ਦੀ ਲੋੜ ਨਹੀਂ ਹੈ, ਦਿਖਦਾ ਹੈ ਕਿ ਹਲਕਾ ਨਾਰਥ ਦੇ ਵਿੱਚ ਕੰਮ ਹੋਏ ਆ, ਸੜਕਾਂ ਬਣੀਆਂ, ਪਾਰਕ ਬਣੇ, ਟਿਊਬਵੈੱਲ ਲੱਗੇ ਆ, ਲਾਈਟਾਂ ਬਿਜਲੀਆਂ ਦਾ ਕੰਮ ਹੋਇਆ ਵਾ। ਕੰਮ ਬੋਲਦੇ ਆਮ ਆਦਮੀ ਪਾਰਟੀ ਦੇ। ਪਿਛਲੀਆਂ ਸਰਕਾਰਾਂ ਦੇ ਸਿਰਫ ਵਾਅਦੇ ਸੀਗੇ, 30-30 ਸਾਲ ਵੀ ਲੋਕ ਐਮਐਲਏ ਰਹੇ ਆ, ਪਰ ਵਿਕਾਸ ਨਹੀਂ ਹੋਇਆ ਇਲਾਕੇ ਦਾ। ਸਾਡੇ ਪੁਸ਼ਪਿੰਦਰ ਭਨੋਟ ਬਿੱਟੂ ਜੀ ਨੇ ਨਿਊ ਚੰਦਰ ਨਗਰ ਦੀਆਂ ਸੜਕਾਂ ਪਲੱਸ ਟਿਊਬਵੈੱਲ, ਲਾਈਟਾਂ ਦਾ ਹਰ ਇੱਕ ਕੰਮ ਕਰਾਇਆ। ਹਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਬਿੱਟੂ ਭਨੋਟ ਜੀ ਖੜ੍ਹਦੇ ਨੇ। ਅਸੀਂ ਸਾਰੇ ਮਹੱਲਾ ਨਿਵਾਸੀ ਬਿੱਟੂ ਭਨੋਟ ਜੀ ਦੇ ਨਾਲ ਆ, ਆਮ ਆਦਮੀ ਪਾਰਟੀ ਦੇ ਨਾਲ ਆ। ਜਿੱਥੇ ਇੱਕ ਗੱਲ ਹੋਰ ਦੱਸਣਯੋਗ ਹੈ ਕਿ ਬਿੱਟੂ ਭਨੋਟ ਜੀ ਨੇ ਆ ਜਿਹੜੇ ਬਿਜਲੀ ਦੀਆਂ ਤਾਰਾਂ ਨੇ, ਜਿਹੜੀਆਂ ਕਈ ਸਾਲਾਂ ਤੋਂ ਇੱਥੇ ਕਈ ਸਰਕਾਰਾਂ ਬਦਲ ਗਈਆਂ, ਕਈ ਐਮਐਲਏ ਆਏ ਇੱਥੇ, ਕਈ ਕੌਂਸਲਰ ਆਏ, ਜਿਨ੍ਹਾਂ ਨੇ ਪਿੱਛੇ ਕੋਈ ਕੰਮ ਨਹੀਂ ਕੀਤਾ। ਬਿੱਟੂ ਭਨੋਟ ਜੀ ਨੇ ਇੱਥੇ ਆ ਪਾਸ ਕਰਾ ਕੇ ਇੱਥੇ ਜਿਹੜੀਆਂ ਤਾਰਾਂ ਹੈਗੀਆਂ, ਜਲਦ ਤੋਂ ਜਲਦ ਇਲੈਕਸ਼ਨਾਂ ਤੋਂ ਬਾਅਦ ਜਿਹੜੀਆਂ ਇਹ ਤਾਰਾਂ ਵੀ ਉੱਚੀਆਂ ਚੱਕੀਆਂ ਜਾਣਗੀਆਂ। ਇਹ ਕੋਹੜ ਵੀ ਵੱਢਿਆ ਜਾਊਗਾ ਵਾਰਡ ਨੰਬਰ 68 ਦੇ ਵਿੱਚੋਂ।